ਮੈਂ ਡਾਕਟਰ ਪੰਨੂ ਮੇਰੇ ਸਾਹਮਣੇ ਖੜੇ ਆ ਇਹਨਾਂ ਨੂੰ ਖਵਾਉਣਾ ਹੈ ਮਠਾਈ ਖਾਣਾ ਮੇਰੇ ਸਾਹਮਣੇ ਖਾਓ ਜਾਂ ਆਪਣੇ ਕੇ ਬੱਚੇ ਨੂੰ ਲਿਆ ਕੇ ਖਵਾਓ ਖਾਓ ਖਵਾਓ ਮੂੰਹ ਦੇ ਕਹ ਰਹੇ ਖਾਓ ਤੁਹਾਨੂੰ ਕਹਿੰਦੇ ਮੂੰਹ ਦੇ ਡਾਕਟਰ ਸਾਹਿਬ ਤੁਸੀਂ ਖਾਓ ਮਠਾਈ ਤੁਹਾਨੂੰ ਮੂੰਹ ਦੇ ਕਹ ਰਹੇ ਜੀ ਤੁਸੀਂ ਕਹਿੰਦੇ ਖਾਓ ਤੁਸੀਂ ਤੇ ਚੰਗੀ ਆ ਤੇ ਖਾਓ ਆਹੋ ਮੇਰੇ ਵੀ ਜੋ ਅਹੀ ਤੇ ਕਿਆ ਕਾ ਕਰਾ ਰਹੇ ਹੈ ਦੇਖੋ ਇੱਥੇ ਨਕਲੀ ਮਠਿਆਈ ਬੰਦੀ ਆ ਆਪਣੀ ਮਨਮਰਜ਼ੀ ਦੇ ਨਾਲ ਮਠਾਈ ਵੜ ਕੇ ਸਾਰੇ ਇੱਥੇ 2-5-7 ਡਿਸਟ੍ਰਿਕਟਾਂ ਦੇ ਵਿੱਚ ਸਟੇਟਾਂ ਦੇ ਵਿੱਚ ਇਹ ਸਪਲਾਈ ਕਰਦੇ ਆ ਮੈਂ ਡਾਕਟਰ ਪੰਨੂ ਨੂੰ ਬਾਰ-ਬਾਰ ਬੇਨਤੀ ਕੀਤੀ ਵੀ ਇਹ ਇਨ੍ਹਾਂ 'ਚ ਕੋਈ ਸੁਧਾਰ ਲਿਆਂਦਾ ਜਾਏ ਪਰ ਡਾਕਟਰ ਪੰਨੂ ਨੇ ਪਤਾ ਨਹੀਂ ਕੀ ਇਨ੍ਹਾਂ ਕੋ ਲਿਆਦਾ ਜਾਂ ਕੀ ਗੱਲ ਆ ਇਹ ਤਾਂ ਪੰਨੂ ਜਾਣਦਾ ਮੇਰੀ ਇਹ ਮੰਗ ਹੈ ਪ੍ਰਸ਼ਾਸਨ ਕੋਲੋਂ ਸਭ ਤੋਂ ਪਹਿਲਾਂ ਡਾਕਟਰ ਪੰਨੂ ਦੀ ਇਨਕੁਆਰੀ ਖੋਲੀ ਜਾਏ ਇਹਦੀ ਪ੍ਰਾਪਰਟੀ ਦੀ ਇਹਦੀ ਜੋ ਇਹਨੇ ਜਾਇਦਾਦ ਬਣਾਈ ਆ ਇਹ ਕਮਾਂ ਤੋਂ ਪੁੱਠਿਆਂ ਤੋਂ ਇਹਦੀ ਪ੍ਰਾਪਰਟੀ ਦੀ ਜਾਇਦਾਦ ਕਰਕੇ ਪੜਤਾਲ ਕਰਕੇ ਤੇ ਇਹਨੂੰ ਕਰਨ ਨੂੰ ਤੋਰਿਆ ਜਾਏ ਵੀ ਇਹ ਗਲਤ ਮਠਾਈ ਤਿਆਰ ਕਰਦੇ ਆ ਗਲਤ ਨਹੀਂ ਗਲਤ ਸਾਰਾ ਸਿਸਟਮ ਹੈ ਇਹਨਾਂ ਦਾ ਇੱਥੇ ਹੋਰ ਵੀ ਹੈ ਕਿ ਆਹ ਇੱਕ ਨਾਲ ਆ ਆ ਇਧਰ ਨਾਲ ਉਹ ਵੀ ਇਹਨਾਂ ਦੀ ਹੈ ਡੀ ਐਚਓ ਨਾਲ ਗੱਲ ਕਰਦੇ ਆ ਅਸੀਂ ਇਹਨੂੰ ਚੈੱਕ ਕਰਾਉਨੇ ਆ ਜਿਉਂਤੀ ਜਿਉਂਤੇ ਪਾਈ ਜਿੰਦੇ ਉਹਨਾਂ ਦੇ ਖਿਲਾਫ ਜੜੀ ਗਈ ਉਸ ਫੂਡ ਸੇਫਟੀ ਐਕਟ ਖਲੇ ਜਿਹੜੀ ਕਾਰਵਾਈ ਬਣ ਜੇ ਉਹ ਕਰਾਉਨੇ ਆ ਫੂਡ ਸੇਫਟੀ ਜੜੀ ਨਹੀਂ ਮੈਂ ਮੈਂ ਤੁਸੀਂ ਮੇਰੇ ਹੁਣ ਚ ਧਿਆਨ ਚ ਲਿਆਂਦਾ ਮੈਂ ਹੁਣੇ ਗੱਲ ਕਰਦਾ ਉਹਨਾਂ ਨਾਲ ਉਹਨਾਂ ਨੂੰ ਕਹਿੰਨੇ ਇਮੀਡੀਏਟ ਲਾਉਨੇ ਆ ਸੀ ਡਿਊਟੀ ਆਪ ਕੋ ਕੋਸ਼ਿਸ਼ ਕਰਦਾ ਮੈਂ ਆਪ ਜਾਣਾਂ ਨਹੀਂ ਤੇ ਉਹਨਾਂ ਨੂੰ ਭੇਜ ਦਿੰਦਾ ਨਾ ਭਾਈ ਲੋਕਾਂ ਦੀ ਜਿਹੜੀ ਸਿਹਤ ਆ ਉਹਦੇ ਨਾਲ ਕੋਈ ਖਲਵਾੜ ਕਰਨ ਦੀ ਕਿਸੇ ਨੂੰ ਕੋਈ ਇਜਤ ਨਹੀਂ ਆ ਜਾਮਨ ਬਣਾ ਨੇ ਜੀ ਗੁਲਾਬ ਗੁਲਾਬ ਜਾਮਨ ਪੰਜ ਹੋ ਗਏ 5-6 ਮਹੀਨੇ ਹੋ ਗਏ ਤੇ ਕੰਮ ਹੁਣ ਸਟਾਰਟ ਕੀਤਾ ਹੋਰ ਅੱਗੇ ਤੋਂ ਆਪਾਂ ਮਗਰੋਂ ਲੈਂਦੇ ਸੀ ਅਪਾ ਖਾ ਲੈਣੇ ਜੀ ਅਪਾ ਖਾਣੇ ਆ ਹਾਂਜੀ ਸਫਾਈ ਤੇ ਪ੍ਰੋਪਰ ਚਾਹੀਦੀ ਹੈ ਜੀ ਤੇ ਲੱਗਦਾ ਕਿ ਉਹ ਪਈ ਹੈਗੀ ਇੱਥੇ ਪੰਜ ਰੋਟੀ ਦਾ ਟਾਈਮ ਆ ਰੋਟੀ ਖਾ ਕੇ ਅਗਲੇ ਨਾਲ ਸਫਾਈ ਕਰਕੇ ਫੇਰ ਹੀ ਆ ਜੀ ਸਫਾਈ ਤੇ ਬਰਤ ਪੰਦਰ ਪਾਂਡੇ ਹੈਗੇ ਆ ਦੇਖੋ ਬਾਹਰ ਦਾ ਵੀ ਲੱਗ ਗਿਆ ਬਾਥਰੂਮ ਨਾਲ ਹੀ ਰੋਟੀ ਬਣਾ ਰਹੇ ਹੋ ਨਾਲ ਹੀ ਤੁਸੀਂ ਰਦਾ ਭੇਜ ਲਾ ਦੇਣਾ ਰੋਟੀ ਭਾਜੀ ਇੱਧਰ ਬਣਾਉਂਦੇ ਪਏ ਬਾਥਰੂਮ ਸਾਈਡ ਤੇ ਹੈਗਾ ਜੀ ਵੇਸ਼ਲ ਭਾਜੀ ਸੂਵਰ ਵਾਲੇ ਲੈਂਦੇ ਉਹ ਸਾਮੀ ਆਣ ਕੇ ਲੈ ਜਾਣਗੇ ਕਦੇ ਕਿਨੇ ਆ ਕੇ ਚੈੱਕ ਨਹੀਂ ਕੀਤਾ ਕਿ ਪ੍ਰਸ਼ਾਸਨਿਕ ਦਿਖਾੜੀ ਨਹੀਂ ਤੁਹਾਨੂੰ ਆਂਦੇ ਜੀ ਨਹੀਂ ਜੀ ਨਹੀਂ ਕਾਰਵਾਈ ਕਰਦੇ ਕੀ ਕਾਰਵਾਈ ਕੀਤੀ ਹਾਂਜੀ ਕੀ ਕਾਰਵਾਈ ਕਰਦੇ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ ਅਸੀਂ ਬਣਾਵਾਂਗੇ ਇਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਥੋੜਾ ਜਿਹਾ ਟਾਈਮ ਲਿਆ ਆਪਾਂ ਨੂੰ ਲੱਗੋ ਤਾਂ ਪ੍ਰੋਪਰ ਕਰਾਂਗੇ ਕੰਮ ਉਹਨਾਂ ਨੇ ਦੱਸੇ 5-6 ਮਹੀਨੇ ਦਿੱਤੇ ਸੀ ਸਾਨੂੰ ਪੰਜ ਭਾਜੀ ਜਮ ਹੁੰਦਾ ਆਪਾਂ ਹੁਣ ਕੰਮ ਸ਼ੁਰੂ ਕੀਤਾ ਸਾਡਾ ਕੋਈ ਪੁਰਾਣਾ ਕੰਮ ਨਹੀਂ ਹੈਗਾ ਸਾਡਾ ਪਹਿਲਾਂ ਪੇਟੇ ਦਾ ਸੀ ਸਾਡਾ ਬੰਦ ਹੋ ਗਿਆ ਕੰਮ ਉਦੋਂ ਕੁਝ ਵੀ ਨਹੀਂ ਕੰਮ ਬੰਦ ਸੀ ਸਾਡਾ ਕਿਹੜਾ ਟਾਈਮ ਕਿਦਾਂ ਦੇਤਾ ਉਹਨਾਂ ਨੇ ਤੁਹਾਨੂੰ ਜਦੋਂ ਆਪਾਂ ਐਫਐਸਆਈ ਅਪਰੂਵਲ ਕਰਾਇਆ ਉਦੋਂ ਜੀ ਨਾ ਕੀ ਤੇਰਾ ਜੀ ਅਮਨ ਅਸੀਂ ਜਿਹੜਾ ਹੈਗਾ ਆ ਮਾਨਜੋਗ ਮਿਸ਼ਨਰੀ ਫੂਡ ਤੇ ਮਾਨਜੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦੇ ਹਦਾਇਤਾਂ ਅਨੁਸਾਰ ਸਮੇਂ-ਸਮੇਂ ਤੇ ਜਿਹੜਾ ਆ ਖਾਣ-ਪੀਣ ਦੀਆਂ ਵਸਤੂਆਂ ਦੀ ਜਿਹੜੀ ਆ ਸਾਡੇ ਫੂਡ ਸੇਫਟੀ ਟੀਮ ਵੱਲੋਂ ਚੈਕਿੰਗ ਕੀਤੀ ਜਾਂਦੀ ਆ ਇਸੇ ਦੌਰਾਨ ਅੱਜ ਜਿਹੜਾ ਆ ਤੁਹਾਡੇ ਵੱਲੋਂ ਜਿਹੜਾ ਦੱਸਿਆ ਗਿਆ ਉਹਦੇ ਸੰਬੰਧ ਦੇ ਵਿੱਚ ਇੱਥੇ ਪੈਂਦੀ ਆ ਮੇਰਚੰਦ ਰੋਡ ਹੈਗੀ ਆ ਉੱਥੇ ਆ ਕੇ ਜਿਹੜਾ ਅਸੀਂ ਚੈੱਕ ਕੀਤਾ ਇਹਨਾਂ ਦੇ ਕਹਿਣ ਦੇ ਮੁਤਾਬਿਕ ਜਿਹੜਿਆ ਆ ਇਹਨਾਂ ਨੇ ਇੱਥੇ ਕੰਮ ਜਿਹੜਾ ਆ ਕਰ ਰਹੇ ਹੈਗੇ ਆ ਪਰ ਗੱਲ ਇਦਾਂ ਆ ਵੀ ਜੇ ਖਾਣ ਪੀਣ ਦੀ ਕੋਈ ਵੀ ਚੀਜ਼ ਕੋਈ ਵੀ ਬੰਦਾ ਬਣਾ ਰਿਆ ਆ ਉੱਥੇ ਉਹਨਾਂ ਨੂੰ ਸਾਫ਼ ਸਫਾਈ ਰੱਖਣ ਦੀ ਜਿਹੜੀ ਆ ਪੂਰੀ ਜਿਹੜੀ ਆ ਆਡੇ ਵੱਲੋਂ ਜਿਹੜੀ ਆ ਉਹਨਾਂ ਨੂੰ ਜਿਹੜੀ ਹਦਾਇਤ ਦਿੱਤੀ ਜਾਂਦੀ ਹੈ ਬਟ ਉਹਦੇ باوجود ਵੀ ਜੇਕਰ ਇਹ ਜਿੱਦਾਂ ਇੱਥੇ ਸਾਫ਼ ਸਫਾਈ ਇਹਨਾਂ ਨੇ ਚੀਜ਼ਾਂ ਟਾਕੇ ਨਹੀਂ ਰੱਖੀਆਂ ਜਾਂ ਮਠਾਈਆਂ ਵੀ ਇਹਨਾਂ ਕੋਲ ਜਿਹੜੀਆਂ ਨੰਗੀਆਂ ਪਈਆਂ ਉਹਦੇ ਮੁਤਾਬਕ ਜਿਹੜਾ ਆ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇਣਿਆ ਉਹ ਬਣਦੀ ਅਸੀਂ ਕਾਰਵਾਈ ਜਿਹੜੀ ਆ ਉਹ ਕਰਾਂਗੇ ਇਸ ਤੋਂ ਇਲਾਵਾ ਜਿਹੜਾ ਆ ਸਾਡੇ ਫੂਡ ਸੇਫਟੀ ਅਫਸਰ ਨੇ ਮੈਡਮ ਵੱਲੋਂ ਇਹਨਾਂ ਵੱਲੋਂ ਸੈਂਪਲ ਲੈ ਕੇ ਜਿਹੜਾ ਆ ਇਹ ਚੈੱਕ ਕਰਨ ਲਈ ਭੇਜੇ ਜਾਣਗੇ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇ ਨੰਭਦੀ ਕਾਰਵਾਈ ਆ ਉਹ ਜਿਹੜੀ ਆ ਅਸੀਂ ਅਮਲ ਦੇ ਵਿੱਚ ਲਿਆਵਾਂ ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ ਜਿਹੜੀ ਗੰਦਗੀ ਪਾਈ ਗਈ ਆ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਆ ਇਹਨਾਂ ਦਾ ਜਿਹੜਾ ਆ ਚਲਾਨ ਜਿਹੜਾ ਆ ਉਹ ਕੱਟਣ ਲੱਗੇ ਆ ਇਹ ਜੇਕਰ ਉਹ ਚਲਾਨ ਦੇ ਮੁਤਾਬਿਕ ਅਨਹਾਈਜਨਿਕ ਚਲਾਨ ਦੇ ਮੁਤਾਬਿਕ ਚੀਜ਼ ਸਹੀ ਨਹੀਂ ਕਰਦੇ ਜੋ ਬਣਦੀ ਕਾਰਵਾਈ ਬਣੇ ਤੇ ਮੇਰੇ ਵੀ ਜੋ ਤੁਹਾਨੂੰ ਕਹਿ ਰਿਹਾ ਆ ਜਿਹੜਾ ਸਮਾਨ ਇਹਨਾਂ ਨੇ ਤਿਆਰ ਕੀਤਾ ਆ ਉਹਦੇ ਸੈਂਪਲ ਭੇਜ ਕੇ ਚੈਕਿੰਗ ਹੋਊਗੀ ਉਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਅਨਹਾਈਜਨਿਕ ਦਾ ਜਿਹੜਾ ਚਲਾਨ ਕੱਟ ਕੇ ਇਹਦਾ ਜਿਹੜਾ ਕੇਸ ਆ ਉਹ ਮਾਨਯੋਗ ਅਦਾਲਤ ਦੇ ਵਿੱਚ ਲਗਾਇਆ ਜਾਂਦਾ ਆ 6 ਮਹੀਨੇ ਪਹਿਲਾਂ ਜਿਹੜਾ ਇਹਨਾਂ ਦਾ ਸੈਂਪਲ ਇੱਕ ਜਿਹੜਾ ਸੀ ਉਹ ਸਬਸਟੈਂਡੈਂਟ ਆਇਆ ਸੀਗਾ ਉਹ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਆ ਲਗਾਇਆ ਗਿਆ ਸੀਗਾ ਉਹ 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 ਮਾਨਯੋਗ ਅਦਾਲਤ ਵੱਲੋਂ ਜਿਹੜਾ ਉਹਦਾ ਫੈਸਲਾ ਕੀਤਾ ਜਾਂਦਾ ਇਹ ਅਸੀਂ ਜਿਹੜਾ ਹੈਗਾ ਆ ਅਗਲੇ ਦੀ ਪ੍ਰਮੈਸਿਸ ਦੇ ਵਿੱਚ ਉਹਨੂੰ ਇਹੀ ਤੇ ਕਹਿ ਰਹੇ ਆ ਜੀ ਇਹਨੂੰ ਅਸੀਂ ਆਨਾਈ ਜੀ ਨਿਕਚ ਲਾਣ ਦਾ ਘਟ ਕੇ ਉਹਦੇ ਅਕੋਰਡਿੰਗਲੀ ਜੋ ਸਾਡਾ ਫੂਡ ਸੇਫਟੀ ਸਟੈਂਡਰਡ ਐਕਟ ਕਹਿੰਦਾ ਉਹਦੇ ਅਕੋਰਡਿੰਗਲੀ ਅਸੀਂ ਬੰਦੀ ਕਾਰਵਾਈ ਕਰਾਂਗੇ ਪਰ ਮੈਂ ਆਪ ਜੀ ਦੇ ਮਾਧਿਅਮ ਰਹੀਂ ਇਹਨਾਂ ਨੂੰ ਨਹੀਂ ਹੋਰ ਵੀ ਦੁਕਾਨਦਾਰ ਜਾਂ ਹੋਰ ਵੀ ਜਿਹੜੇ ਚੀਜ਼ਾਂ ਬਣਾ ਕੇ ਵੇਚਦੇ ਆ ਕਾਈਂਡਲੀ ਉਹਨਾਂ ਨੂੰ ਵੀ ਜਿਹੜਾ ਆ ਇਹ ਆਪਣੇ ਵੱਲੋਂ ਜਿਹੜਾ ਆ ਅਪੀਲ ਕਰਦਾ ਆ ਕਿ ਜੋ ਵੀ ਚੀਜ਼ ਤੁਸੀਂ ਬਣਾਉਂਦੇ ਜੇ ਉਹ ਅچھے ਤਰੀਕੇ ਨਾਲ ਤੇ ਸਾਫ ਸੁਥਰੇ ਤਰੀਕੇ ਨਾਲ ਬਣਾਓ ਤਾਂ ਕਿ ਲੋਕੀ ਜੋ ਤੁਹਾਡੇ ਕੋਲ ਚੀਜ਼ ਖਰੀਦਦੇ ਆ ਉਹ ਤੇ ਉਹਨਾਂ ਦਾ ਪਰਿਵਾਰ ਤੇ ਸਾਰੀ ਦੁਨੀਆ ਚੰਗੇ ਤਰੀਕੇ ਖਾ ਸਕਦਾ। ਸਾਡਾ ਪਿਆਰੋ ਇਹ ਤੇ ਹੁਣ ਅਸੀਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਦੋਂ ਅਸੀਂ ਚੈੱਕ ਕਰਦਿਆਂ ਕਰਦੇ ਆਏ ਆ ਐਕਸ਼ਨ ਵੀਰ ਜੀ ਮੈਂ ਇਹ ਕਹਿ ਰਿਹਾ ਜੀ ਸਾਡੇ ਫੂਡ ਸੇਫਟੀ ਅਫਸਰ ਜਿਹੜੇ ਨੇ ਉਹ ਇੱਕ ਤੇ ਸੈਂਪਲ ਲੈ ਰਹੇ ਆ ਇਹ ਕਿਨਾਂ ਦਾ ਅਨਹਾਈਜਨਿਕ ਚਲਾਨ ਘਟਣ ਲੱਗੇ ਆ ਕਿ ਜੇ ਉਹ ਸਫਾਈ ਕਰਕੇ ਪ੍ਰੋਪਰਲੀ ਜਿਹੜਾ ਆ ਨਹੀਂ ਦੱਸਦੇ ਆ ਤੇ ਫਿਰ ਜੋ ਵੀ ਫੂਡ ਸੇਫਟੀ ਸਟੈਂਡਰਡ ਦੇ ਨਾਲ ਅਗਲੀ ਬੰਦੀ ਕਾਰਵਾਈ ਆ ਉਹ ਅਮਲ ਦੇ ਵਿੱਚ ਜਰੂਰ ਲਿਆਂਦੀ ਜਾਏਗੀ ਮੇਰੇ ਵਿੱਚ ਉਹਦੇ ਵਿੱਚ ਜਿਹੜਾ ਆ ਚਲਾਨ ਅਸੀਂ ਸੈਂਪਲ ਵਗੈਰਾ ਜਿਹੜੇ ਆ ਉਹ ਭਰੇ ਆ ਅੱਜ ਵੀ ਜਿਹੜਾ ਆ ਸਵੇਰੇ ਜਦੋਂ ਮੇਰੀ ਇਹਨਾਂ ਨਾਲ ਗੱਲ ਹੋਈ ਹੈ ਭਾਈ ਸਾਹਿਬ ਨਾਲ ਉਹਦਾ ਵੀ ਅਸੀਂ ਬਾਹਰ ਚੈਕਿੰਗ ਤੇ ਸੀਗੇ ਸੈਂਪਲ ਭਰੇ ਸੀਗੇ ਭਰ ਰਹੇ ਸੀਗੇ ਔਰ ਉਹਦੇ ਅਕੋਰਡਿੰਗਲੀ ਜਿਹੜਾ ਆ ਇਹ ਮੌਕੇ ਤੇ ਟਾਈਮ ਟਾਈਮ ਹੀ ਭਰਦੇ ਰਹਿੰਦੇ ਮੈਂ ਮੈਂ ਗੱਲ ਇਹ ਤਾਂ ਪ੍ਰਸ਼ਾਸਨ ਜਿਹੜਾ ਕੋਆਪਰੇਟ ਨਹੀਂ ਕਰਦਾ ਮੇਰੇ ਵੀਰ ਜੀ ਉਹ 100% ਕੋਆਪਰੇਟ ਕਰਦੇ ਆ ਔਰ ਹਮੇਸ਼ਾ ਹੀ ਅਸੀਂ ਇੱਕ ਹਮੇਸ਼ਾ ਹੀ ਇਹ ਗੱਲ ਕਰਦੇ ਆ ਵੀ ਅਸੀਂ ਸਾਰੇ ਜਾਣੇ ਜਿੰਨੇ ਵੀ ਜ਼ਿਲ੍ਹੇ ਦੇ ਮੋਤਬਰਿਆਂ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਆਪਣੇ ਜ਼ਿਲ੍ਹੇ ਨੂੰ ਸਾਫ਼ ਸੁਥਰਾ ਤੇ ਵਧੀਆ ਜਿਹੜਾ ਆ ਕੰਮ ਕਰਦੇ ਜਿਹੜਾ ਤਾਂ ਵੀ ਉਹਦੇ ਵਿੱਚ ਇਹ ਆ ਜੀ ਜਿਹੜੇ ਸੈਂਪਲ ਜਿਹੜੇ ਆ ਉਹ ਖਰਾਬ ਹੁੰਦੇ ਆ ਉਹਦੇ ਖਿਲਾਫ ਜੋ ਕੰਮ ਕਰਦੇ ਆ ਤੇ ਇਹ ਜਿਹੜਾ ਹੈਗਾ ਆ ਮਿਲ ਕੇ ਆ ਇਹ ਕੱਦ ਲਈ ਯੂਜ਼ ਕਰਦੇ ਪਏ ਉਹਨਾਂ ਨੂੰ ਪੁੱਛਦੇ ਆ ਤੇ ਚੈੱਕ ਵੀ ਕਰਾਉਂਦੇ ਆ ਜੀ ਉਹ ਗੱਲ ਇਹ ਹੁੰਦੀ ਆ ਅਸੀਂ ਮੈਂ ਤੁਹਾਨੂੰ ਤੇ ਦੱਸ ਰਹੇ ਆ ਅਸੀਂ ਤੇ ਕਰ ਰਹੇ ਆ ਇਹੋ ਜੀ ਕੋਈ ਗੱਲ ਨਹੀਂ ਹੈਗੀ ਆ ਬਲੇ ਵਾਲੇ ਕਹਿੰਦੇ ਕਈ ਸ਼ਿਕਾਇਤਾਂ ਕਦੇ ਕਾਰਵਾਈ ਕੋਈ ਹੁੰਦੀ ਇੱਥੇ ਨਹੀਂ ਇਹੋ ਜੀ ਤੇ ਕੋਈ ਗੱਲ ਨਹੀਂ ਆ ਜੀ ਅਸੀਂ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜਿਹੜੇ ਸੈਂਪਲ ਭਰੇ ਗਏ ਆ ਉਹਦੀ ਜੋ ਵੀ ਕਾਰਵਾਈ ਹੈ ਜਿਹੜੀ ਕੋਰਟ ਦੇ ਵਿੱਚ ਚੱਲ ਰਹੀ ਹੈ ਉਹ ਤੇ ਕੋਰਟ ਮਾਨਜੋਗ ਅਦਾਲਤ ਨਹੀਂ ਉਹਦਾ ਫੈਸਲਾ ਕਰਨਾ ਅਸੀਂ ਉਹਦੇ ਵਿੱਚ ਫੈਸਲੇ ਜੇ ਇੰਟਰਫੇਅਰ ਨਹੀਂ ਕਰ ਸਕਦੇ